तो रसगुल्ला का उन्होंने चाची जी बुलाऊं मैं पूरी ये क्या बात कर दो कोई तेरे जैसे देखो कोई बैठ के बात कर देता हां जी कोई होवे कि थोड़ा कोई मतलब से मेरे दफ्तर आयो बैठ के बात करो मैं आपकी पहचान द हां बैठ के बात करो नहीं दिस इज नॉट द वे इन्वेस्टिगेशन नो नो दिस इज योर इज नॉट द वे योर इज नॉट द वे योर प्रेस पासिंग इन टू माय हाउस you are trespassing into my house lok lok tusi aaye ho aur bandar ek minute bhejti ha ji pehla tusi aapni introduction tu video banaye PTC wale nu bula sakda unna nu sare jan da nu bula lo ji sare jan da nu bula lo tusi security in charge tusi mainu gall gall karo ji main itthe in charge ha mera tusi mere naal gall karo lok don't ek main gall dassa ji ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇਨਾ ਤੁਸੀਂ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੈਂ ਕਮਰੇ ਚ ਬੈਠਿਆ ਤੁਸੀਂ ਤੱਕਾ ਕਰ ਲਿਓ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰਦੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇਣਾ ਮਜੀਠੀਏ ਨੂੰ ਕੋਈ ਅਸਰ ਨਹੀਂ ਲੈਕਚਰ ਨਾ ਕਰੋ ਤੁਸੀਂ ਲੈਕਚਰ ਨਾ ਮੈਨੂੰ ਪਤਾ ਹੈ ਮੈਨੂੰ ਪਛਾਣ ਪੁੱਛੀ ਮੈਨੂੰ ਲੋਕ ਮੇਰੇ ਨਾਲ ਆਇਆ ਹੋਗਾ ਯੂ ਜੀ ਉਹਦੇ ਤੋਂ ਡਰਾਂ ਕਿ ਤਾਮਿਲ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਭਾਈ ਆ ਤੁਸੀਂ ਵਰਦੀ ਚ ਨਹੀਂ ਫਲਾਈਂਗ ਸਵਾਰਡ ਦੇ ਬਿਜ਼ਨਸ ਵੀਲ ਨੂੰ ਕੌਣ ਹੋ ਤੁਸੀਂ ਹਾਂ ਡੀਐਸਪੀ ਇਨ ਦਾ ਪਰੂ ਜੋ ਮੈਂ ਅੰਦਰ ਆਏ ਉਹ ਮੈਂ ਦੱਸ ਰਿਹਾ ਹਾਂ ਬਿਲਕੁਲ ਗੱਤਗਲ ਹੈ ਤੁਹਾਨੂੰ ਤੁਸੀਂ ਵਰਦੀ ਚ ਆਓ ਤੁਸੀਂ ਪ੍ਰਾਈਵੇਟ ਡਰੈਸ ਚ ਆ ਕੇ ਕੋ ਕੋਬਾ ਮੈਂ ਡੀਐਸਪੀ ਜਾਂ ਮੈਂ ਐਸਪੀ ਆ ਤੁਹਾਡੇ ਕੋਲ ਤਾਂ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਾ ਕੁਝ ਪਤਾ ਅਸੀਂ ਦੱਸ ਦਿੰਦੇ ਨਹੀਂ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਰਹੇ ਤੁਸੀਂ ਧੱਕੇ ਤੇ ਹੋਣੇ ਆ ਕੀ ਤੁਸੀਂ ਮੈਨੂੰ ਕਹੋ ਦੱਸੋ ਬਾਅਦ ਸੈਕਿੰਡ ਯੂ ਆਰ ਕਮ ਟੂ ਮਾਈ ਹਾਊਸ ਮੈਂ ਘਰ ਜਿ ਬੈਠਿਆ ਆ ਰਾਮਨਾਥ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਆ ਰਿਹਾ ਤੁਸੀਂ ਧੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਤੁਸੀਂ ਮੇਰੀ ਗੱਲ ਧੱਕੇ ਨਾਲ ਦਾ ਵਰਦੀ ਚ ਧੱਕੇ ਨਾਲ ਆ ਕੇ ਆ ਕਿੰਨੇ ਬੁਲਾਜੇ ਮੈ ਜੀ ਥੋੜੇ ਨਾਲ ਦੱਸਿਓ ਮੜਾ ਜੀ ਇੱਥੇ ਕੀ ਕਰਦੇ ਧੱਕਾ ਕਰਦੇ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋਪਰੇਟ ਕਰੋਗੇ ਤੁਸੀਂ ਮੈਂ ਆਪ ਹੈ ਬਹਿ ਜੋ ਕੁਮੇਰੀ ਗੱਲ ਸੁਣਨੀ ਮੈਨੂੰ ਦੇਖੋ ਤੁਸੀਂ ਬੈਠੋ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਕੋਈ ਸਭ ਕੁਝ ਰਿਕਾਰਡ ਹੋਊਗੀ ਕੈਮਰੇ 'ਚ ਅਸੀਂ ਆਪਣਾ ਬੈਠੂਗੇ ਰੱਖਣਾ ਹੈ ਕੋਈ ਸਭ ਰਿਕਾਰਡ ਹੋਊਗੀ ਕੋਈ ਇੱਕਦਮ ਬੰਦੇ ਕਰਦੇ ਨੇ ਉਹ ਰੱਖੋ ਸਭ ਰਿਕਾਰਡ ਹੋ ਰਿਹਾ ਹੈ ਤੁਹਾਡਾ ਵੀ ਸੂਟ ਇਥੇ ਤੇ ਸਾਰੀ ਇੰਜੀਨੀਅਰ ਨਾ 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 ਫਿਰ ਕਰਤਾ ਹੈਗਾ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਭ ਦੀ ਵੀਡੀਓ ਬਣਾ ਮੇਰਾ ਇੱਥੇ ਫੋਟੋ ਖਾ ਇੱਥੇ ਬਣਾਓ ਵੀਡੀਓ ਨੂੰ ਬਣਾ ਸਾਰੇ ਬੜੇ ਤੁਸੀਂ ਵਿਗਨ ਕਹੋਂਦੇ ਖਾਗਰੇ ਨਾ ਪਾਓ ਤੁਸੀਂ ਜਿਹੜਾ ਵਿਗਨ ਪਹ ਤੁਸੀਂ ਵਿਗਨ ਖਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਬਰਦੀ ਨਹੀਂ ਤੁਹਾਡੇ ਚ ਆਹ ਕੌਣ ਜੀ ਤੂੰ ਸੀ ਸਰਮੈਂ ਇੰਸਪੈਕਟਰ ਤੁਹਾਡੀ ਤਬਰਦੀ ਕਿੱਥੇ ਜੀ ਬਿਜ਼ਨਸ ਵਾਲੀ ਵਰਦੀ ਲੈ ਆ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਜੀ ਹਾਂ ਪੁਲਿਸ ਤੁਸੀਂ ਕਿਹੋਣ ਆ ਜੀ ਤੁਸੀਂ ਕੌਣ ਜੀ ਤੁਸੀਂ ਜੀ ਡੀਐਸਪੀ ਵਿੱਚ ਦੇ ਆਹੋਰ ਕੌਣ ਆ ਜੀ ਇੱਥੇ ਆਹ ਬੰਦੇ ਇੰਨੇ ਮਾਗਰ ਘੁੰਮਦੇ ਮੇਰੇ ਅੱਗੇ ਆਈ ਫੋਨ ਹੈ ਮੈਂ ਡੀਐਸਪੀ ਵੀਜਨ ਹਾਂ ਸਾਰੇ ਸਾਰੇ ਅੱਛਾ ਇੱਧਰ ਜੀ ਚਲੋ ਬਹੁਤ ਹੋ ਗਿਆ ਸਰਦਾਰ ਸਰਦਾਰ ਸਾਹਿਬ ਤੁਸੀਂ ਤੁਸੀਂ ਬੋਲੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਕਪੋਰਟ ਮੇਰੇ ਘਰ ਆਏ ਆ ਜੀ ਬੇਨੇ ਨਹੀਂ ਜਿਹਨਾਂ ਰਿਪੋਰਟਰ ਨੇ ਨਹੀਂ ਨੰਪਲੀਜ਼ ਬੋਲ ਗੇ ਯੂ ਆਰ ਨੋਟ ਕੋਆਪਰੇਟਿੰਗ ਸੂਨ ਅਰਲੀ ਸਿਕਾਉ

ਮੈਂ ਤਾਂ ਤੁਹਾਨੂੰ ਕਹਿਣਾ ਵੇਖੋ ਨੋਰਥ ਇੰਡਪੈਂਡੈਂਟ ਦੇ ਕੈਮਰਾਸ ਕੁਝ ਰਿਕਾਰਡ ਕਰ ਰਹੀ ਲ ਐਡਵੋਕੇਟ ਬਰਾਉਨ ਉਹਨੂੰ ਸਾਰਾ ਦੱਸਦੇ ਡਾਕਟਰ ਜੀ ਹੋਣੀ ਕੀ ਕਰ ਰਹੇ ਤੁਸੀਂ ਮੈਂ ਤਾਂ ਜਾਓ ਮੈਂ ਬੈਠਦਾ ਵੇਖੋ ਕੋਈ ਬੰਦ ਨਹੀਂ ਕਰਦਾ ਕਿ ਵੀਡੀਓ ਬਣਾਈ ਚੱਲੂਗੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਦੀ ਬੁਲਾ ਉਹ ਇਹਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿਜੀਲੈਂਸ ਕੀ ਕਰਦੀ ਹੈ ਪਰਮਾਰਕਾ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਤੋਂ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸਗੈ ਜਰਤਿਸ ਕੰਮ ਕਰਦੇ ਮੈਂ ਆਪ ਤੇ ਜੀ ਗੱਲ ਕਰ ਰਿਹਾ ਹਾਂ ਤੇ ਆਪ ਤੇ ਜਵਾਬ ਆਪ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਤ ਤੇ ਝੁੰਦੇ ਨਾ ਸੁਣ ਲਓ ਸੁਣ ਲਓ ਸੁਣ ਲਓ ਜੇ ਜਾਤ ਤੇ ਝੁੰਦੇ ਨਾ ਤੁਸੀਂ ਆਰਾਮ ਨਾਲ ਆਉਂਦੇ ਮੈਂ ਆਰਾਮ ਨਾਲ ਆਪਦੇ ਨਾਸਤੇ ਤੇ ਬੈਠੇ ਜੋ ਵੀ ਨਾ ਨੂੰ ਨੋਟ ਕਰਾਇਆ ਉਹਨੂੰ ਨਾਂ ਲੈ ਕੇ ਆਇਆ ਇਹਨੂੰ ਕਿਹਨੂੰ ਨੋਟ ਕਰਾਇਆ ਇਹਨੂੰ ਨੋਟ ਕਰਾਇਆ ਸਾਡੇ ਸਟੋਰ ਦੀ ਕੀ ਥੱਲੇ ਸੀਗੇ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਉਹਦੇ ਨਾਲ ਨੂੰ ਅਸੀਂ ਨਿਸ਼ਾਨ ਦੇ ਤੋ ਉਹਨੇ ਦੱਸਿਆ ਸਾਹ ਉੱਪਰ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫ਼ਤਰ ਦਰਵਾਜ਼ਾ ਬੰਦ ਹੈ ਮੈਂ ਬੈਠੇ ਹਾਂ ਯੂ ਆਰ ਟ੍ਰਾਈਂਗ ਟੂ ਬ੍ਰੇਕ ਓਪਨ ਮਾਈ ਡੋਰ ਰਜਸਤਾਨ ਇਹ ਕੀ ਹੈ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਣਾ ਤੁਹਾਨੂੰ ਮੈਂ ਹੁਣ ਬੈਠਿਆ ਹਾਂ ਮੈਂ ਬੈਠੋ ਆਰਾਮ ਬੈਠੋ ਮੈਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਦੋਵੇਂ ਖੜੀ ਹੋ ਜਾਓ ਤੁਸੀਂ ਪਰੇ ਮੈਂ ਘਬਰਾ ਕੇ ਜਾਦਾ ਹਾਂ ਬੈਠੋ ਕੁਝ ਨਹੀਂ ਹੋ ਗਿਆ